ਹੈਲੋ, ਹਾਂਜੀ, ਸਤਿ ਸ੍ਰੀ ਅਕਾਲ ਜੀ। ਸਵਾਗਤ ਹੈ ਤੁਹਾਡਾ ਸਾਡੇ ਚੈਨਲ ਤੇ। ਉਮੀਦ ਕਰਦੇ ਵੀ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਅਸੀਂ ਵੀ ਸਾਰੇ ਠੀਕ ਠਾਕ ਹਾਂ ਜੀ। ਟਾਈਮ ਹੈਗਾ ਮਾਰਨਿੰਗ ਦਾ ਤੇ ਅੱਜ 12 ਪੋਹ ਆ। ਸਾਹਿਬਜ਼ਾਦਿਆਂ ਦੀ ਦੂਜੇ ਦਿਨ ਦੀ ਕਚਹਿਰੀ ਦੇ ਵਿੱਚ ਪੇਸ਼ੀ ਆ ਤੇ ਸਾਹਿਬਜ਼ਾਦਿਆਂ ਦੇ ਦਿਹਾੜੇ ਕਰਕੇ ਨਾ ਮਨ ਵੀ ਚਲੋ ਆਪਾਂ ਗੁਰੂ ਮਹਾਰਾਜ ਦਾ ਧਿਆਨ ਧਰਦੇ ਹਾਂ, ਵਾਹਿਗੁਰੂ ਦਾ ਜਾਪ ਕਰਦੇ, ਪਾਠ ਕਰਦੇ ਹਾਂ। ਤੇ ਅੱਜ ਜ਼ਿਆਦਾ ਹੀ ਮਹਿਸੂਸ ਹੋਇਆ ਕੁਛ, ਹੈ ਨਾ, ਵੀ ਆਪਾਂ ਨੂੰ ਆਪਣੀਆਂ ਮਜਬੂਰੀਆਂ ਹੁੰਦੀਆਂ, ਆਪਾਂ ਦੁਨਿਆਵੀ ਲੋਕ ਆ, ਹੈ ਨਾ। ਉਹਨਾਂ ਦੀ ਕੁਰਬਾਨੀ ਨੂੰ ਆਪਾਂ ਦੇਣ ਆਪਾਂ ਨਹੀਂ ਦੇ ਸਕਦੇ ਉਹਨਾਂ ਦੀ ਕੁਰਬਾਨੀ ਦਾ। ਤੇ ਪਰ ਆਪਾਂ ਫੇਰ ਵੀ ਕਿਤੇ ਨਾ ਕਿਤੇ ਮਜਬੂਰੀਆਂ ਹੁੰਦੀਆਂ ਆਪਣੀਆਂ, ਕੋਈ ਆਪਾਂ ਨੂੰ ਉਹ ਜਿਹਾ ਕੰਮ ਮਜਬੂਰੀ ਦੇ ਵਿੱਚ ਕਰਨਾ ਪੈਂਦਾ ਹੈ ਨਾ। ਅੱਜ ਜਿੱਦਾਂ ਅਸੀਂ ਬਣਾ ਰਹੇ ਹਾਂ, ਖੋਆ ਬਣਾਉਣਾ ਪੈ ਗਿਆ ਸਾਨੂੰ ਮਜਬੂਰੀ 'ਚ। ਸਾਡਾ ਦੇਖੋ ਪਿੱਛੇ ਬਾਈ ਨਾ ਖੋਆ ਬਣਾ ਰਿਹਾ ਤੇ ਮਨ ਸੀਗਾ ਵੀ ਸ਼ਹੀਦੀ ਦਿਹਾੜਿਆਂ ਦੇ ਵਿੱਚ ਕੋਈ ਵੀ ਮਿੱਠੀ ਚੀਜ਼ ਘਰੇ ਇਹੋ ਜਿਹੀ ਨਹੀਂ ਬਣਾਉਣੀ, ਵੀ ਨਹੀਂ ਲੈ ਕੇ ਆਉਣੀ। ਤੇ ਪਰ ਅੱਜ ਬਹੁਤ ਵੱਡੀ ਮਜਬੂਰੀ ਸੀਗੀ, ਕਿਉਂਕਿ ਕੱਲ੍ਹ ਸਾਡੀ ਨਾ ਦੋਹਤੀ ਆਈ ਹੋਈ ਹੈ ਕੈਨੇਡਾ ਤੋਂ, ਉਹਨੇ ਕੱਲ੍ਹ ਨੂੰ ਜਾਣਾ ਹੈ 27 ਤਰੀਕ ਨੂੰ। ਤੇ ਉਹ ਕਹਿੰਦੀ ਵੀ ਮਾਮੀ ਮੈਨੂੰ ਵੀ ਖੋਆ ਬਣਾ ਕੇ ਦਿਓ, ਮੈਂ ਲੈ ਕੇ ਜਾਣਾ ਨਾਲ। ਆਪਾਂ ਹੁਣ ਆਪਣਾ ਘਰ ਦਾ ਬੱਚਾ ਹੋਵੇ, ਆਪਾਂ ਉਹਨੂੰ ਜਵਾਬ ਵੀ ਦੇ ਸਕਦੇ ਹੈ ਨਾ, ਕਹਿ ਵੀ ਸਕਦੇ ਵੀ ਨਹੀਂ ਬਣਾਉਣਾ। ਜਿੱਦਾਂ ਇੱਥੇ ਹੋਵੇ ਘਰੇ ਹੈ ਨਾ, ਆਪਾਂ ਰੋਕ ਦਿੰਦੇ ਹਾਂ। ਪਰ ਉਹਨੇ ਹੁਣ ਵਿਚਾਰੀ ਨੇ ਬੜੇ ਮਾਣ ਨਾਲ ਕਿਹਾ ਤੇ ਤਾਂ ਕਰਕੇ ਫਿਰ ਅੱਜ ਆਪਾਂ ਨੂੰ ਖੋਆ ਬਣਾਉਣਾ ਪੈ ਗਿਆ। ਚਲੋ ਬਾਕੀ ਗੁਰੂ ਮਹਾਰਾਜ ਜੀ ਮਾਫ ਕਰਨ। ਤੇ ਇੱਕ ਆਪਣੇ ਅੱਜ ਮੰਡੀ 'ਚ ਪਿਆਇਆ ਜਾ ਰਿਹਾ ਦੁੱਧ ਮੋਤੀ ਮਹਿਰਾ ਜੀ ਤੇ ਸਾਹਿਬਜ਼ਾਦਿਆਂ ਦੀ ਯਾਦ ਦੇ ਵਿੱਚ। ਤੇ ਕੁਛ ਆਪਾਂ ਉੱਥੇ ਵੀ ਦੁੱਧ ਭੇਜਿਆ, ਮੈਂ ਕਿਹਾ ਚੱਲ ਥੋੜ੍ਹਾ ਬਣਾ ਲੈਂਦੇ ਹਾਂ। ਦੁੱਧ ਸੁੱਖ ਨਾਲ ਵਾਹਵਾ ਡਰੰਮ ਸੀਗਾ ਭਰਿਆ ਵਾ। ਮੈਂ ਕਿਹਾ ਚੱਲ ਥੋੜ੍ਹਾ ਜਿਹਾ ਵੀ ਆਪਾਂ ਜਿੰਨੀਆਂ ਕੁ ਉਹਨੂੰ ਪਿੰਨੀਆਂ ਬਣਾ ਕੇ ਦੇਣੀਆਂ, ਓਨੇ ਦਾ ਖੋਆ ਮਾਰ ਲੈਂਦੇ ਹਾਂ, ਬਾਕੀ ਆਪਾਂ ਉੱਥੇ ਵੀ ਭੇਜਦੇ ਹਾਂ।
ਤੇ ਸਵੇਰ ਦਾ ਟਾਈਮ, ਬਾਈ ਨੇ ਬਣਾ ਕੇ ਚਲਿਆ ਜਾਣਾ ਖੋਆ। ਮਨ ਨਹੀਂ ਸੀਗਾ ਕੱਲ੍ਹ ਵੀ ਦੁੱਧ ਰਖਾਉਂਦੀ ਰਖਾਉਂਦੀ ਵੀ ਚੱਲ ਨਹੀਂ, ਸ਼ਹੀਦੀ ਦਿਹਾੜੇ ਚੱਲਦੇ ਆ। ਫਿਰ ਮੈਂ ਕਿਹਾ ਕੱਲ੍ਹ ਜਦੋਂ ਫੇਰ ਉਹਦਾ ਦੁਪਹਿਰੇ ਫੇਰ ਫੋਨ ਆਇਆ, ਮੰਮੀ ਖੋਆ ਬਣਾ ਲਿਆ? ਮੈਂ ਕਿਹਾ ਪੁੱਤ ਸਵੇਰੇ ਬਣਾਵਾਂਗੇ। ਫਿਰ ਕੱਲ੍ਹ ਸ਼ਾਮ ਵਾਲਾ ਤੇ ਅੱਜ ਸਵੇਰ ਵਾਲਾ ਦੁੱਧ ਰੱਖ ਕੇ ਮੈਂ ਕਿਹਾ ਚੱਲ ਕਿਹਾ ਏ ਹੁਣ ਵਿਚਾਰੀ ਨੇ ਮਾਣ ਨਾਲ ਹੀ ਅਗਲਾ ਕਹਿੰਦਾ, ਨਾਲੇ ਬੱਚੇ ਜਿਹਨਾਂ ਨੇ ਪਰਦੇਸੀ ਹੈ ਨਾ ਚਲੇ ਜਾਣਾ, ਉਹਨਾਂ ਨੂੰ ਆਪਾਂ ਨਹੀਂ ਵੀ ਕਹਿ ਸਕਦੇ, ਨਾ ਆਪਾਂ ਜਵਾਬ ਦੇਈਏ, ਨਾ ਕਿਹਾ ਹੀ ਜਾਂਦਾ ਹੁੰਦਾ। ਤੇ ਫਿਰ ਹੁਣ ਬਾਈ ਨੂੰ ਬੁਲਾ ਕੇ ਮੈਂ ਕਿਹਾ ਚੱਲ ਥੋੜ੍ਹਾ ਜਿਹਾ ਜਿੰਨਾ ਕੁ ਹੈਗਾ ਤੇ ਤੂੰ ਬਣਾ ਜਾ ਓਨਾ ਕੁ ਖੋਆ। ਚਲੋ ਜੀ, ਕੱਪੜੇ ਕੁੱਪੜੇ ਧੋਨੇ ਆ, ਭਾਂਡੇ ਵੱਡੇ ਸਾਰੇ ਡਰਮ ਡਰੁੰਮ ਧੋ ਲਏ ਸੀਗੇ, ਹੁਣ ਕੱਪੜੇ ਧੋ ਕੇ ਸੁੱਕਣੇ ਸਿੱਟਦੇ ਆ। ਇੱਧਰ ਪਈ ਆ। ਤੂੰ ਰੋਟੀ ਖਾ ਵੀ ਲਈ? ਹਾਂ। ਤੈਨੂੰ ਕੀ ਚਾਹੀਦਾ?
ਦਾਣੇ ਪਾ ਦੇ।
ਆਟਾ ਪਾ ਦੇ।
ਉਹ ਕੀ ਮੰਗਦੀ ਆ ਹੁਣ?
ਉਹ ਕਹਿੰਦੀ ਆਟੇ ਦਾਣਾ ਦੇ ਦਿਓ।
ਹੈਂ?
ਆਟਾ ਦਾਣੇ।
ਆਟਾ ਪਾਇਆ ਪਲੇਟ 'ਚ ਦਾਣੇ।
ਲਓ ਜੀ, ਆਪਾਂ ਚੱਲੇ ਆ ਮੋਗੇ ਨੂੰ। ਰਾਣੀ ਭੈਣ ਨੇ ਦਵਾਈ ਲੈਣੀ ਆ ਤੇ ਇੱਕ ਨਿੱਕੇ ਮੋਟੇ ਜਿਹੇ ਬਸ ਇੱਕ ਦੋ ਕੰਮ ਕਰਨ ਵਾਲੇ, ਜਾਏਗੀ। ਬੂਟ ਉਧਰ ਹੀ ਪਏ ਆ।
ਕੋਈ ਘੱਟ ਰੱਖੀਂ, ਘੱਟ ਦਲਜੀਤ, ਉੱਥੇ ਤੋਂ ਬਣ ਜੂ। ਮੈਂ ਤਾਂ ਇਹਨੂੰ ਵੀ ਉਧਰ ਰੱਖ ਕੇ ਗਈ ਆ।
ਲਓ ਜੀ, ਖੋਆ ਸਵੇਰ ਦਾ ਬਣਿਆ ਪਿਆ ਤੇ ਹੁਣ ਆਪਾਂ ਆਟਾ ਭੁੰਨ ਦਈਏ। ਅਮਰਤ ਦੇ ਤਾਂ ਫੋਨ ਮੈਸੇਜ ਆ ਵੀ ਗਏ ਦੋ। ਮੈਂ ਕਿਹਾ ਅਮਰਤ ਦੇ ਤਾਂ ਦੋ ਮੈਸੇਜ ਆ ਵੀ ਗਏ ਵੀ ਮਾਮੀ ਖੋਆ ਬਣਾਇਆ ਕਿ ਨਹੀਂ।
ਡੱਬੀ।
ਡੱਬੀ ਮੈਂ ਉੱਥੇ ਰੱਖੀ ਸੀ।
ਕਹਿੰਦੇ ਤੂੰ ਤਾਂ ਹਲਵਾਈ ਨਹੀਂ ਹਜੇ ਮਿਲਿਆ ਸੀ।
ਨਾ।
ਕਿੱਥੇ ਪਈ? ਉਧਰ ਤਾਂ ਹੈ ਨਹੀਂ ਕੁਛ ਡਰਾਈ ਫਰੂਟ।
ਹੈਗੇ ਆ।
ਉਹ ਮੈਂ ਇੱਥੇ ਰੱਖਦਾ ਜੀ ਲਿਫਾਫਾ। ਕਿੱਥੇ ਪਏ?
ਯਾਰ ਉਹ ਨਾ ਸਚਿਨ ਦੇ ਪਾਪਾ ਜਿਹੜੇ
ਇੱਥੇ ਤਾਂ ਹੈ ਨਹੀਂ।
ਮੈਨੂੰ ਲੱਗਦਾ ਮੈਂ ਉਧਰ ਰੱਖਿਆ ਈ।
ਇੱਕੇ ਥਾਂ ਪਏ ਕੱਪ ਚ, ਤਾਂ ਸਚਿਨ ਦੇ ਕੱਪ ਚ ਨੀਲੇ ਜਿਹੜੇ ਉਹਨਾਂ ਦੇ ਛੰਨਾ ਜਿਹਾ ਪਿਆ, ਛੰਨਾ ਚ ਕਾਲਾ ਲਿਫਾਫਾ ਉਹਦੇ। ਉਹ ਛੇਤੀ ਆ ਜਾਣਾ ਤੂੰ। ਉਹ ਮੈਂ ਖੇਤ ਮੱਥਾ ਟੇਕਣ ਨਹੀਂ ਜਾਣਾ। ਹੋਰ ਫਿਰ ਘਰ ਲਿਆਉਂਗੇ ਜਾਣਾ ਮੱਥਾ ਟੇਕਣ।
ਕੜਾਈ ਵਧੀਆ ਭਾਰੀ ਆ ਆਹ। ਚੁਰਦੇ ਤਾਂ ਪਹਿਲਾਂ ਅੱਗ ਬਾਲਣੀ ਪੈਣੀ ਸੀ। ਹਾਂਜੀ। ਹੈਂ? ਕੀ? ਹਾਂ, ਉਹ ਬੰਨ ਕੇ ਮੈਨੂੰ ਲੱਗਦਾ ਉਹਦੇ ਚ ਰੱਖੇ ਨੀਲੇ ਪੀਪੇ ਜਿਹੇ ਚ। ਉਹ ਦੂਜੇ ਪਾ ਲਿਓ।
ਰਸਤੇ ਪਏ ਆ, ਆਪਣੇ ਚ ਤਾਂ ਪਏ ਆ।
ਜਿਹੜੇ ਉੱਤੇ ਰੱਖੇ ਸੀ ਉਹ ਪਾ ਲਿਓ।
ਨੀਲੇ ਪੀਪੇ ਚ ਆਂਦੀ ਆ।
ਹਾਂ, ਨੀਲੇ ਪੀਪੇ ਚ ਆ। ਮਿਲ ਗਏ?
ਨਹੀਂ ਲੱਗਦਾ ਥੱਲੇ ਤਾਂ, ਕੜਾਹੀ ਬਹੁਤ ਭਾਰੀ ਆ। ਆਟਾ ਭੁੰਨ ਲਈਏ। ਲਓ ਜੀ, ਖੋਆ ਆਪਣਾ ਬਣ ਕੇ ਤਿਆਰ ਹੋ ਗਿਆ। ਖੋਆ ਪਾਤਾ, ਖੰਡ ਪਾਤੀ ਆ, ਡਰਾਈ ਫਰੂਟ ਪਾਤੇ ਵਿੱਚ। ਹੁਣ ਇਹ ਥੋੜਾ ਜਿਹਾ ਆਠਰ ਜੂਗਾ, ਫਿਰ ਬਣਾ ਦਾਂਗੇ ਪਿੰਨੀਆਂ, ਵੱਟ ਕੇ ਰੱਖ ਦਾਂਗੇ। ਤੇ ਸਵੇਰੇ ਫੜਾ ਕੇ ਆਵਾਂਗੇ ਅਮਰਤ ਨੂੰ ਸੁਬਾਹ, ਕਿਉਂ ਹੁਣ ਗਰਮ ਗਰਮ ਦੀਆਂ ਪਿੰਨੀਆਂ ਵੱਟਾਂਗੇ ਨਾ, ਫਿਰ ਇਹ ਆਠਰ ਕੇ ਜੇ ਥੋੜੀਆਂ ਜਿਹੀਆਂ ਹੋ ਜਾਣਗੀਆਂ, ਕਰੜੀਆਂ ਜਿਹੀਆਂ, ਤੇ ਫਿਰ ਸਵੇਰੇ ਉਹਨੂੰ ਫੜਾ ਆਵਾਂਗੇ। ਗਰਮ ਗਰਮ ਦੀਆਂ ਸਗਮਾਂ ਵਧੀਆ ਵੱਟੀਆਂ ਵਾ ਜਾਣਗੀਆਂ। ਦੇਖਦੀ ਹਾਂ ਲੁਹਾ ਕੇ ਥੱਲੇ ਲੈ ਕੇ ਪੀੜ੍ਹਾ ਤੇ ਟੋਕਰੇ 'ਚ ਕੱਪੜਾ ਵਿਛਾ ਕੇ ਨਾ, ਸਾਫ਼ ਟੋਕਰੀ ਹੈਗੀ, ਉਹਦੇ 'ਚ ਵੱਟ ਦਿੰਦੇ ਆਪਾਂ। ਲਓ ਜੀ, ਆਪਾਂ ਪਿੰਨੀਆਂ ਬਣਾ ਲਈਆਂ। ਪਿੰਨੀਆਂ ਬਣਾ ਕੇ ਖੋਆ ਆਪਣਾ ਰੈਡੀ ਹੋ ਗਿਆ ਤੇ ਹੁਣ ਪਾਉਂਦੇ ਆ ਕਿਸੇ ਵੱਡੇ ਭਾਂਡੇ ਦੇ ਵਿੱਚ ਤੇ ਹੁਣ ਹੀ ਫੜਾ ਆਉਣੀਆਂ ਅਮਰਤ ਨੂੰ। ਆਪੇ ਫਿਰ ਉਹਨੇ ਟੈਚੀ 'ਚ ਪਾ ਕੇ ਵੇਟ ਵੂਟ ਕਰਨਾ ਤੇ ਕੱਲ੍ਹ ਤਾਂ ਸੁਬਾਹ ਉਹਨੇ ਜਾਣਾ ਵਾ, ਤੇ ਪਾ ਕੇ ਟੈਚੀ 'ਚ ਆਪੇ ਸਾਂਭ ਲੂਗੀ ਉਹ, ਵੇਟ ਵੂਟ ਕਰ ਲੂਗੀ ਟੈਚੀ ਦਾ। ਹਾਂਜੀ, ਆਪਾਂ ਚੱਲੇ ਆ ਹੁਣ ਖੋਆ ਫੜਾਉਣ ਵਾਸਤੇ ਅਮਰਤ ਕੇ ਪਿੰਡ। ਤੇ ਕਰਨ ਦੇ ਪਾਪਾ ਗੱਡੀ ਲੈ ਕੇ ਆ ਗਏ, ਮੈਂ ਗੇਟ ਖੋਲ੍ਹਿਆ, ਗੱਡੀ ਲੰਘ ਜਾਣ ਦੋ।
ਮੈਂ ਗੇਟ ਲਾ ਦੂੰਗੀ, ਗੇਟ ਭੇੜ ਦੂੰ। ਹਨੇਰਾ ਹੋਇਆ ਵਾ, ਟਾਈਮ ਤਕਰੀਬਨ 6 ਵੱਜ ਗਏ ਆ। ਆਪਾਂ ਗੇਟ ਬੰਦ ਕਰਕੇ ਤੇ ਚਲੋ ਜੀ, ਅੱਜ ਵਾਲੇ vlog ਦਾ ਆਪਾਂ ਐਂਡ ਕਰਦੇ ਆ ਇੱਥੇ ਹੀ। ਮਿਲਦੇ ਆ ਕੱਲ ਨਵੇਂ vlog ਦੇ ਨਾਲ, ਨਵੀਆਂ ਗੱਲਾਂ ਬਾਤਾਂ ਦੇ ਨਾਲ। ਤਦ ਤੱਕ ਦੇ ਲਈ ਸਤਿ ਸ੍ਰੀ ਅਕਾਲ ਜੀ।